ਜਿੰਨੇ ਬੰਦੇ ਧਾਰਮਿਕ ਹੋਣਗੇ, ਓਨਾ ਹੀ ਝੂਠ ਬੜਾ ਵਧੀਆ ਮਾਰ ਲੈਂਦੇ ਹੋਣਗੇ। ਹੈ ਨਹੀਂ, ਤੁਸੀਂ ਵੇਖੋ, ਧਾਰਮਿਕ ਬੰਦੇ ਜੋੜੇ ਲੈ ਕੇ ਤੁਰੇ ਫਿਰਦੇ ਏਦਾਂ ਪਿੰਡੋਂ ਪਿੰਡੀ ਵੀ ਇਹ ਜੋੜਾ ਮਹਾਰਾਜ ਦਾ ਆ। ਤੇ ਕਿੱਡੇ ਕਮਲੇ ਬੰਦੇ ਪੱਗ ਤੇ ਜੋੜਾ ਲਾਈ ਜਾਂਦੇ ਏਦਾਂ, ਕਈ ਬੰਦੇ ਪੱਗਾਂ ਤੇ ਜੋੜੇ ਲਾ ਰਹੇ ਆ। ਇਹ ਪੱਗ ਸਰਬੰਸ ਵਾਰ ਕੇ ਮੇਰੇ ਬਾਪੂ ਨੇ ਸਿਰ ਤੇ ਸਜਾਈ ਆ, ਜੋੜਾ ਛੱਡੋ, ਇਹਦੇ ਤੇ ਦੁਨੀਆ ਦੀ ਕੋਈ ਕੀਮਤੀ ਚੀਜ਼ ਨਹੀਂ ਆ ਸਕਦੀ। ਜੋੜਾ ਤੇ ਮੇਰੀਆਂ ਭੈਣਾਂ ਵੀ, ਮੈਨੂੰ ਵਿੱਚੋਂ ਗੱਲ ਇੱਕ ਹੋਰ ਯਾਦ ਆ ਗਈ। ਕਈ ਵਾਰ ਨਾ ਸਾਡੀਆਂ ਭੈਣਾਂ ਉਹ ਗੁਰਦੁਆਰੇ ਦੇ ਬਾਹਰ ਜੋੜਾ ਝਾੜ ਕੇ ਨਾ ਚੁੰਨੀ ਨਾਲ, ਮੇਰੀਓ ਭੈਣੋ, ਚੁੰਨੀ ਕਦੀ ਜੋੜੇ ਨੂੰ ਨਾ ਲਾਇਆ ਕਰੋ, ਬਹੁਤ ਕੀਮਤੀ। ਇਹ ਮਾਤਾ ਗੁਜਰ ਕੌਰ ਦੀ ਚੁੰਨੀ ਹੈ ਤੁਹਾਡੇ ਕੋਲ, ਇਹ ਜੋੜਿਆਂ 'ਚ ਨਹੀਂ ਸੋਭਦੀ। ਵੀਰਾਂ ਦੇ ਸਿਰ ਦੀ ਪੱਗ ਤੇ ਭੈਣਾਂ ਦੇ ਸਿਰ ਦੀ ਚੁੰਨੀ। ਮੇਰੇ ਤੇ ਸਿਰ ਤੇ ਪੱਗ ਹੈ ਦਸ਼ਮੇਸ਼ ਪਿਤਾ ਜੀ ਦੀ, ਤੇ ਭੈਣਾਂ ਦੇ ਸਿਰ ਤੇ ਚੁੰਨੀ ਹੈ ਮਾਤਾ, ਗੱਜ ਕੇ ਬੋਲੋ ਸਾਰੇ, ਮਾਤਾ ਗੁਜਰ ਕੌਰ ਜੀ ਦੀ। ਕਿਸੇ ਦੇ ਜੋੜਿਆਂ ਤੇ ਚੁੰਨੀ ਨਾ, ਹਾਂ, ਜੋੜਿਆਂ ਦੀ ਸੇਵਾ ਕਰਨੀ ਹੈ, ਕੋਈ ਗੱਲ ਨਹੀਂ, ਕਰੋ ਸੇਵਾ, ਰੱਜ ਰੱਜ ਕੇ ਕਰੋ, ਪਰ ਚੁੰਨੀ ਨਾਲ ਨਹੀਂ। ਚੁੰਨੀ ਨਾਲ ਜੋੜਾ ਨਹੀਂ ਝਾੜਨਾ ਕਦੇ ਵਾਸਤੇ ਵੀ। ਇਹ ਬਹੁਤ ਕੀਮਤੀ ਵਸਤਰ ਹੈ ਜਿਹੜਾ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਸਾਡਾ ਸਿਰ ਕੱਜਣ ਲਈ ਦਿੱਤਾ ਹੈ। ਪਰ ਅਸੀਂ ਕੀ ਕਰਦੇ ਹਾਂ, ਕਿਉਂਕਿ ਸਮਝ ਨਾ ਹੋਣ ਕਰਕੇ, ਨੌਲੇਜ ਨਾ ਹੋਣ ਕਰਕੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ। ਦੁਨੀਆ ਦਾ ਸਭ ਤੋਂ ਕੀਮਤੀ ਹੀਰਾ, ਕੋਹਿਨੂਰ ਹੀਰਾ, ਜਿਹੜਾ ਸਰਦਾਰ ਹਰੀ ਸਿੰਘ ਨਲੂਏ ਨੇ ਪੈਦਾ ਕੀਤਾ, ਉਸ ਕੋਹਿਨੂਰ ਹੀਰੇ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਕਸਰ ਆਪਣੇ ਡੋਲੇ ਨਾਲ ਬੰਨ੍ਹ ਕੇ ਰੱਖਦੇ ਸੀ। ਇੱਥੇ ਡੋਲੇ ਨਾਲ ਬੰਨ੍ਹਦੇ ਸੀ ਉਹ। ਚਿੱਟੇ ਅਨਪੜ੍ਹ ਸਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਇੱਕ ਦਿਨ ਸਕੂਲ ਨਹੀਂ ਸੀ ਗਏ, ਪਰ ਉਹਨਾਂ ਦੇ ਰਾਜ ਵਿੱਚ ਕੋਈ ਅਨਪੜ੍ਹ ਨਹੀਂ ਸੀ। ਕਿੱਡੀ ਕਮਾਲ ਦੀ ਗੱਲ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਨਪੜ੍ਹ ਸਨ, ਪਰ ਉਹਨਾਂ ਦੇ ਰਾਜ ਵਿੱਚ ਕੋਈ ਵੀ ਅਨਪੜ੍ਹ। ਤੇ ਅੱਜ ਵਾਲੇ ਪੜ੍ਹ ਕੇ ਅਮਰੀਕਾ ਤੋਂ ਆਉਂਦੇ ਨੇ ਤੇ ਪੰਜਾਬ ਸਾਰੇ ਨੂੰ ਅਨਪੜ੍ਹ ਬਣਾ ਦਿੰਦੇ ਨੇ। ਜਿਹੜੇ ਅੱਜ ਵਾਲਿਆਂ ਦੇ ਹਾਲ ਤੇ ਨੇ ਨਾ, ਉਹ ਪੜ੍ਹ ਕੇ ਆਪ ਅਮਰੀਕਾ ਤੋਂ ਆਉਂਦੇ ਨੇ, ਪਰ ਜਦੋਂ ਉਹਨਾਂ ਦਾ ਰਾਜ ਆਉਂਦਾ ਤੇ ਪੰਜਾਬ ਸਾਰਾ ਅਨਪੜ੍ਹ ਹੋ ਜਾਂਦਾ। ਹੁਣ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਲ ਸਭ ਤੋਂ ਕੀਮਤੀ, ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਸੀ ਕੋਹਿਨੂਰ ਹੀਰਾ। ਅੱਜ ਵੀ ਉਹ ਇੰਗਲੈਂਡ ਦੀ ਧਰਤੀ ਤੇ ਹੈ। ਇਹ ਇੱਕ ਲੰਬੀ ਚੌੜੀ ਗਾਥਾ ਹੈ ਵੀ ਏਦਾਂ ਕਿਉਂ ਹੈ, ਉਸ ਬੰਨੇ ਨਹੀਂ ਮੈਂ ਜਾਂਦਾ ਹੁਣ। ਉਹ ਨਾ ਡੋਲੇ ਨਾਲ ਬੰਨ੍ਹ ਕੇ ਰੱਖਦੇ ਸੀ ਹੀਰਾ ਅਕਸਰ। ਤੇ ਉਹਨਾਂ ਨੂੰ ਨਾ ਇੱਕ ਵਾਰ ਇੱਕ ਪੱਤਰਕਾਰ ਆਣ ਕੇ ਸਵਾਲ ਕਰਦਾ, ਕਹਿੰਦਾ, "ਰਾਜਨ, ਤੁਸੀਂ ਇਹ ਹੀਰਾ ਆਪਣੇ ਡੋਲੇ ਨਾਲ ਕਿਉਂ ਬੰਨ੍ਹ ਕੇ ਰੱਖਦੇ ਹੋ?"
ਭਈ ਐਡਾ ਕੀਮਤੀ ਹੀਰਾ ਤੁਸੀਂ ਡੋਲੇ ਨਾਲ ਕਿਉਂ ਬੰਨ੍ਹਦੇ ਹੋ? ਤੇ ਜਿਹੜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਪੱਤਰਕਾਰ ਅੰਗਰੇਜ਼ ਸੀ, ਉਹ ਅੰਗਰੇਜ਼ੀ 'ਚ ਸਵਾਲ ਕਰਦਾ ਸੀ। ਮਹਾਰਾਜ ਨੂੰ ਤਾਂ ਅੰਗਰੇਜ਼ੀ ਆਉਂਦੀ ਨਹੀਂ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ। ਮਹਾਰਾਜੇ ਦੇ ਦੁਭਾਸ਼ੀਆ, ਦੁਭਾਸ਼ੀਆ ਹੁੰਦਾ ਟਰਾਂਸਲੇਟਰ, ਜਿਹੜਾ ਅੰਗਰੇਜ਼ੀ ਦੀ ਗੱਲ ਸੁਣ ਕੇ ਪੰਜਾਬੀ 'ਚ ਦੱਸੇ ਤੇ ਪੰਜਾਬੀ ਦੀ ਗੱਲ ਸੁਣ ਕੇ ਅੰਗਰੇਜ਼ੀ 'ਚ ਦੱਸੇ, ਉਹਨੂੰ ਕਹਿੰਦੇ ਨੇ ਟਰਾਂਸਲੇਟਰ, ਦੁਭਾਸ਼ੀਆ, ਜਿਹਨੂੰ ਦੋਵੇਂ ਭਾਸ਼ਾਵਾਂ ਆਉਂਦੀਆਂ ਹੋਣ। ਤੇ ਦੁਭਾਸ਼ੀਏ ਨੇ ਕਿਹਾ, ਜੀ ਇਹ ਪੱਤਰਕਾਰ ਸਵਾਲ ਕਰਦਾ ਭਈ ਤੁਸੀਂ ਹੀਰਾ ਡੋਲੇ ਤੇ ਕਿਉਂ ਬੰਨ੍ਹ ਕੇ ਰੱਖਿਆ? ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਇਹਨੂੰ ਦੱਸ ਦੇ, ਜਿਨ੍ਹਾਂ ਦੇ ਡੋਲਿਆਂ 'ਚ ਜਾਨ ਹੋਵੇ, ਉਹੀ ਕੀਮਤੀ ਚੀਜ਼ਾਂ ਸੰਭਾਲ ਸਕਦੇ ਆ। ਜਿਨ੍ਹਾਂ ਦੇ ਡੋਲੇ ਨਸ਼ਿਆਂ ਦੇ ਟੀਕਿਆਂ ਨਾਲ ਵਿੰਨ੍ਹੇ ਹੋਣ, ਉਹਨਾਂ ਤੋਂ ਆਪਣੇ ਸਿਰ ਦੀ ਪੱਗ ਨਹੀਂ ਸੰਭਾਲੀ ਜਾਂਦੀ, ਆਪਣੇ ਘਰ ਦੀਆਂ ਇੱਜ਼ਤਾਂ ਨਹੀਂ ਸੰਭਾਲੀਆਂ ਜਾਂਦੀਆਂ, ਉਹਨਾਂ ਤੋਂ ਆਪਣਾ ਮਾਣ ਸਨਮਾਨ ਨਹੀਂ ਸੰਭਾਲਿਆ ਜਾਂਦਾ। ਉਹਨੇ ਦੁਨੀਆ ਦੀਆਂ ਕੀਮਤੀ ਚੀਜ਼ਾਂ ਕਿੱਥੋਂ ਸੰਭਾਲ ਲੈਣੀਆਂ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਵਾਬ ਪੱਤਰਕਾਰ ਨੂੰ ਦਿੱਤਾ। ਪੱਤਰਕਾਰ ਨੇ ਅਗਲਾ ਸਵਾਲ ਕੀਤਾ, ਵਿਦੇਸ਼ੀ ਪੱਤਰਕਾਰ ਸੀ ਉਹ। ਕਹਿੰਦਾ, ਇਹ ਗੱਲ ਸਮਝ ਆ ਗਈ ਭਈ ਇਹ ਕੀਮਤੀ ਹੀਰਾ ਆ, ਤੁਸੀਂ ਤਾਂ ਡੋਲੇ ਨਾਲ ਬੰਨ੍ਹ ਕੇ ਰੱਖਦੇ ਹੋ ਭਈ ਡੋਲਿਆਂ 'ਚ ਜਾਨ ਚਾਹੀਦੀ ਹੈ, ਕੀਮਤੀ ਚੀਜ਼ਾਂ ਡੋਲਿਆਂ 'ਚ ਜਾਨਾਂ ਵਾਲੇ ਬਚਾ ਸਕਦੇ ਨੇ। ਪਰ ਜੇ ਕੀਮਤੀ ਚੀਜ਼ ਹੋਵੇ ਤੇ ਆਮ ਕਰਕੇ ਲੋਕ ਆਪਣੀ ਦਸਤਾਰ 'ਚ ਸਜਾਉਂਦੇ ਨੇ। ਹੁਣ ਆਹ ਗੱਲ ਪੱਲੇ ਬੰਨ੍ਹ ਲਿਓ ਅੱਜ ਤੋਂ ਬਾਅਦ ਮੇਰੇ ਵੀਰ ਭੈਣਾਂ ਸਾਰੇ, ਭਈ ਤੁਹਾਡੇ ਸਿਰ ਦੀ ਚੁੰਨੀ ਤੇ ਤੁਹਾਡੇ ਸਿਰ ਦੀ ਦਸਤਾਰ ਕਿੱਡੀ ਕੀਮਤੀ ਹੈ। ਕਹਿੰਦੇ ਕੀਮਤੀ ਚੀਜ਼ਾਂ ਲੋਕ ਆਪਣੇ ਤਾਜਾਂ 'ਚ ਜੜਦੇ ਨੇ, ਆਪਣੀਆਂ ਦਸਤਾਰਾਂ 'ਚ ਜੜਦੇ ਨੇ। ਤੁਸੀਂ ਇਹ ਹੀਰਾ ਆਪਣੀ ਦਸਤਾਰ ਵਿੱਚ ਕਿਉਂ ਨਹੀਂ ਲਾਇਆ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਦਿਨ ਸਕੂਲ ਨਹੀਂ ਗਿਆ, ਚਿੱਟਾ ਅਨਪੜ੍ਹ ਬੰਦਾ, ਕਿੱਡਾ ਗਜ਼ਬ ਦਾ ਜਵਾਬ ਸੀ ਉਹਦਾ। ਕਹਿੰਦਾ, ਉਹਨੇ ਪੱਤਰਕਾਰ ਨੂੰ ਕਿਹਾ, ਉਸ ਆਪਣੇ ਦੁਭਾਸ਼ੀਏ ਨਾਲ ਗੱਲ ਕਰਦਿਆਂ ਉਹਨੇ ਕਿਹਾ, ਇਹਨੂੰ ਦੱਸ ਦਿਓ ਪੱਤਰਕਾਰ ਨੂੰ, ਹੀਰਾ ਲੱਖ ਕੀਮਤੀ ਹੋਵੇ, ਇਹਦੀ ਇੰਨੀ ਔਕਾਤ ਨਹੀਂ, ਇਹ ਦਸ਼ਮੇਸ਼ ਪਿਤਾ ਦੀ ਬਖਸ਼ੀ ਦਸਤਾਰ ਦੇ ਉੱਤੇ ਸਜ ਸਕੇ। ਸੋਚ ਕੇ ਵੇਖੋ, ਅੱਜ ਪਤਾ ਨਹੀਂ ਪੱਗਾਂ ਤੇ ਕੀ ਕੁਝ ਸਜਾਇਆ ਜਾ ਰਿਹਾ ਹੈ, ਪਤਾ ਨਹੀਂ ਕਿੱਥੇ ਕਿੱਥੇ ਪੱਗਾਂ ਤੇ ਚੁੰਨੀਆਂ ਝੁਕ ਰਹੀਆਂ ਨੇ। ਤੇ ਮੈਂ ਰਾਤ ਵੀ ਕਿਹਾ ਸੀ, ਐਸ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਸੀਸ ਕਦੀ ਕਿਸੇ ਦੁਨੀਆ ਦੇ ਸਾਹਮਣੇ ਨਾ ਝੁਕਾਇਓ, ਭਾਵੇਂ ਕੋਈ ਕਿੱਡਾ ਵੀ ਮਹਾਨ ਕਿਉਂ ਨਾ ਹੋਵੇ। ਜੇ ਕਿਸੇ ਨੂੰ ਮਿਲਣਾ ਪਵੇ ਤੇ ਫਤਿਹ ਬੁਲਾ ਕੇ ਮਿਲਿਓ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹਦੇ ਤੋਂ ਵੱਡੀ ਕੋਈ ਗੱਲ ਨਹੀਂ ਕੀਤੀ ਜਾ ਸਕਦੀ।